ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਜੀ, ਦਾਸ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਰਾਤ ਆਪਾਂ ਜਿੱਦਾਂ ਦੱਸਿਆ ਸੀ ਤੁਹਾਨੂੰ ਜੀ, ਜੰਮੂ ਪਹੁੰਚ ਗਏ ਸ਼ਹਿਰ, ਤੇ ਜੰਮੂ ਆਪਾਂ ਗੁਰਦੁਆਰਾ ਸਾਹਿਬ ਰੁਕੇ ਆ। ਤੇ ਆ ਜਾਓ ਜੀ, ਹੁਣ ਗੁਰਦੁਆਰਾ ਸਾਹਿਬ ਕਰਦੇ ਆ ਦਰਸ਼ਨ। ਜੇ ਹੋ ਸਕਿਆ ਤਾਂ ਆਪ ਜੀ ਨੂੰ ਵੀ ਅੰਦਰੋਂ ਕਰਵਾਵਾਂਗੇ ਦਰਬਾਰ ਦੇ ਦਰਸ਼ਨ, ਜੇ ਮਨਜ਼ੂਰੀ ਹੋਈ ਕੈਮਰੇ ਦੀ, ਨਹੀਂ ਤਾਂ ਬਾਹਰੋਂ ਦਾ ਜ਼ਰੂਰ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਬਾਕੀ ਅੱਜ ਦਾ ਸਫ਼ਰ ਹੈ ਜੀ ਆਪਣਾ ਸਿੱਖ ਕੌਮ ਦੇ ਜਰਨੈਲ ਸ਼ਹੀਦ ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜਨਮ ਸਥਾਨ ਦਾ ਜੀ। ਆਪਾਂ ਅੱਜ ਪਹੁੰਚਾਂਗੇ ਜਨਮ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਗੁਰੂ ਘਰ। ਤੇ ਇਹ ਸਫ਼ਰ ਥੋੜ੍ਹਾ ਚੜ੍ਹਾਈ ਵਾਲਾ ਜ਼ਿਆਦਾ ਆ, ਇਹਨੂੰ ਅੱਜ ਜ਼ੋਰ ਖਾਸਾ ਲੱਗੂਗਾ। ਤੇ ਆ ਜਾਓ ਜੀ, ਫਿਰ ਕਰਦੇ ਆਂ ਦਰਸ਼ਨ, ਲੈਂਦੇ ਆਂ ਗੁਰੂ ਮਹਾਰਾਜ ਤੋਂ ਥਾਪੜਾ, ਲੈ ਕੇ ਵਧਦੇ ਆਂ ਜੀ ਸਫ਼ਰ ਵੱਲ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆਓ ਸੰਗਤ ਜੀ, ਕਰਦੇ ਆਂ ਜੀ ਦਰਸ਼ਨ ਗੁਰੂ ਘਰ ਦੇ, ਦਰਬਾਰ ਸਾਹਿਬ ਦੇ, ਲਵਾਉਂਦੇ ਆਂ ਗੁਰੂ ਚਰਨਾਂ 'ਚ ਹਾਜ਼ਰੀ ਜੀ।
ਸਦਾ ਕੇ ਏਕ ਓੰਕਾਰ ਕੇ ਗੁਰ ਕੀਨੇ ਬਹੁ ਭਾਂਤ।
ਸੰਗਤ ਜੀ, ਕਰੋ ਜੀ ਦਰਸ਼ਨ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਲਵਾਓ ਸੰਗਤ ਜੀ ਗੁਰੂ ਚਰਨਾਂ 'ਚ ਹਾਜ਼ਰੀ।
ਕੇ ਕੋਟ ਪਾਰ ਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪ੍ਰਗਾਸ। ਕੇ ਕੋਟ ਤਤ ਕੇ ਬੇਤੇ ਸਦਾ ਨਿਹਾਰਹਿ ਕੋ ਨੇਤਰੇ। ਕੇ ਕੋਟ ਨਾਮ ਰਸ ਪੀਵਹਿ, ਅਮਰ ਭਏ ਸਦ ਸਦ ਹੀ ਜੀਵਹਿ। ਕੇ ਕੋਟ ਨਾਮ ਗੁਣ ਗਾਵਹਿ, ਆਤਮ ਰਸ ਸੁਖ ਸਹਿਜ ਸਮਾਵਹਿ। ਆਪਣੇ ਜਨ ਕੋ ਸਾਸ ਸਾਸ ਸਮਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਇ। ਅਸ਼ਟਪਦੀ। ਕਰਨ
ਲੋ ਸੰਗਤ ਜੀ, ਮੈਂ ਕਿਹਾ ਤੁਹਾਨੂੰ ਗੁਰੂ ਘਰ ਦੇ ਬਾਹਰ ਵੀ ਦਿਖਾ ਦਿੰਨੇ ਆ ਜੀ। ਸੋਹਣੀ ਮਿਹਰ ਆ ਮਾਲਕ ਦੀ ਜੀ, ਸੋਹਣਾ ਬਣਿਆ, ਰਹਿਣ ਦਾ ਪ੍ਰਬੰਧ ਸੋਹਣਾ ਆ। ਸੰਗਤ ਦਰਸ਼ਨ ਕਰਨ ਆਈ ਜਾਂਦੀ ਆ, ਦਰਸ਼ਨ ਕਰਕੇ ਜਾਈ ਜਾਂਦੀ ਆ। ਤੇ ਆਪਾਂ ਦਰਸ਼ਨ ਕਰ ਲਏ ਆ, ਗੁਰੂ ਚਰਨਾਂ 'ਚ ਲਵਾ ਲਈ ਆ ਹਾਜ਼ਰੀ ਸੰਗਤ ਜੀ। ਤੇ ਇੱਧਰ ਆਪਣਾ ਘੋੜਾ ਵੀ ਤਿਆਰ ਬਰ ਤਿਆਰ ਆ। ਤੇ ਸਮਾਨ ਬਹੁਤ ਔਖਾ ਲੱਦ ਹੁੰਦਾ, ਸਮਾਨ ਨੂੰ ਬਹੁਤ ਟਾਈਮ ਲੱਗ ਜਾਂਦਾ ਆ। ਸੂਰਜ ਚੜ੍ਹਿਆ ਆ। ਘੋੜਿਆ ਰੈਡੀ ਆ। ਇੱਕ ਆਪਾਂ ਨੂੰ ਕਮਰਾ ਜੀ ਨਾ ਇਦਾਂ ਉੱਪਰ ਮਿਲਿਆ ਸੀਗਾ, ਦੋ ਹੀ ਦਿਨ ਹੋ ਗਏ ਕਮਰਾ ਉੱਪਰ ਮਿਲਦਾ, ਇਸ ਕਰਕੇ ਸਮਾਨ ਸਾਰਾ ਹੀ ਲਾਹੁਣਾ ਪੈਂਦਾ ਆ। ਆਹ ਗਬਲਾ ਬੈਗ ਨੂੰ ਬਹੁਤ ਟਾਈਮ ਲੱਗਦਾ, ਜਿਹੜਾ ਫਰੇਮ ਵਾਲਾ, ਇਹਨੂੰ ਮੁੜ ਕੇ ਲਾਉਣ ਨੂੰ ਇਹ ਬਹੁਤ ਟਾਈਮ ਖਾ ਜਾਂਦਾ। ਚੱਲ ਵੇ ਘੋੜਿਆ, ਛੱਡ ਦੇ ਤੇਰੀਆਂ ਲਗਾਮਾਂ, ਪਹਿਲਾਂ ਚਾਹ ਦਾ ਕੱਪ ਪੀ ਆਈਏ ਇੱਕ। ਲਓ ਜੀ, ਚਾਹ ਪਾਣੀ ਆਪਾਂ ਛਕ ਲਿਆ ਤੇ ਹੁਣ ਛੱਡਦੇ ਆ ਘੋੜੇ ਦੀਆਂ ਲਗਾਮਾਂ। ਤੇ ਇਹਦਾ ਮਾੜਾ ਜਿਹਾ ਰੀਚਾਰਜ ਜਿਹਾ ਹੀ ਹੋਇਆ ਆਪਾਂ ਚਾਰਜ ਜਿਹਾ, ਬਾਕੀ ਚਾਹ ਪਾਣੀ ਇੱਕ ਰਾਹ 'ਚ ਜਾ ਕੇ ਪੀਂਦੇ ਆ, ਫੇਰ ਗੇੜਾ ਸੈੱਟ ਆਉਣਾ ਆ, ਇਦਾਂ ਕਹਿ ਦੇਵੇ ਨਾ। ਆ ਜਾਓ ਜੀ, ਫੇਰ ਵੱਧਦੇ ਆ ਸਫ਼ਰ ਵੱਲ। ਚੱਲ ਵੇ ਘੋੜਿਆ, ਲਾ ਫੇਰ ਜੈਕਾਰਾ, ਛੱਡੀਏ ਲਗਾਮਾਂ ਤੇਰੀਆਂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲੈ ਬਈ, ਜੰਮੂ ਤੱਕ ਤਾਂ ਰੋਡ ਨੇ ਮੱਤ ਮਾਰੀ ਸੀ, ਪਰ ਹੁਣ ਨਜ਼ਾਰੇ ਵਾਲਾ ਰੋਡ ਆ ਬਈ ਆਹ, ਜਿਹੜਾ ਕਟੜੇ ਵੱਲ ਨੂੰ ਆ ਜਾਣੀ, ਜਿਹੜਾ ਆਪਾਂ ਰਜੌਰੀ ਜਾਣਾ ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜਨਮ ਸਥਾਨ ਤੇ। ਤੇ ਪਹਾੜਾਂ ਦਾ ਵੀ ਵੱਖਰਾ ਹੀ ਨਜ਼ਾਰਾ ਆ। ਜ਼ੋਰ ਜ਼ਰੂਰ ਲੱਗਦਾ ਇੱਧਰ ਨੂੰ, ਪਰ ਸਵਾਦ ਬਹੁਤ ਆਉਂਦਾ ਆ ਘੋੜਾ ਭਜਾਉਣ ਦਾ। ਜ਼ੋਰ ਤਾਂ ਫੇਰ ਲੱਗਣਾ ਹੀ ਆ ਰੁੜਕੇ ਵਾਲਿਆ, ਪਹਾੜਾਂ ਨਾਲ ਮੱਥਾ ਆ। ਤੇ ਇੱਧਰ ਜ਼ੂ ਆ ਜੀ, Welcome to Jammu Zoo। ਸ਼ੇਰ ਹੀ ਸ਼ੇਰ ਓਏ। ਟਿਊਜ਼ਡੇ ਕਲੋਜ਼, ਟਿਊਜ਼ਡੇ ਹੁੰਦਾ ਕਲੋਜ਼ ਜੀ। ਇਹ ਆਇਆ ਜੀ ਜੰਬੋ ਜ਼ੂ। ਜਾਨਵਰ ਇਹਦੇ ਵਿੱਚ ਵਾਹਵਾ ਆ, ਜਾਣੀ ਕਿ ਦੇਖ ਲਓ ਤੁਸੀਂ, ਸ਼ੇਰ ਤੁਹਾਨੂੰ ਦਿਖਾ ਤੇ, ਚੀਤੇ ਤੇ ਉਦੂੰ ਥੱਲੜੇ ਤਾਂ ਸਾਰੇ ਹੀ ਹੈਗੇ ਹੀ ਆ। ਹੁਣ ਨਾਂ ਲੈ ਕੇ ਗਿਣਨ ਲੱਗੇ ਤਾਂ ਆਪਾਂ ਕਿੰਨੇ ਹੀ ਹੋ ਜਾਣੇ ਆ। ਇਹਦੀ ਓਪਨਿੰਗ ਹੋਈ ਸੀਗੀ ਜੀ 29/5/2023 ਨੂੰ। ਤੇ ਇਹਦੇ ਹਨਬਲ ਜਿਹੜੇ ਚੇਅਰਮੈਨ ਆ, ਉਹ ਸ਼੍ਰੀ ਭਾਰਤ ਭੂਸ਼ਣ ਆ, ਡਾਇਰੈਕਟਰ ਡਿਵੈਲਪਮੈਂਟ ਕੌਂਸਲ ਜੰਮੂ, ਸ਼੍ਰੀ ਭਾਰਤ ਭੂਸ਼ਣ ਜੀ। ਤੇ ਟਿਕਟ ਇਹਦੀ ਹੈਗੀ ਆ 80 ਰੁਪਏ ਜੇ ਤੁਰ ਕੇ ਦੇਖਣਾ ਆ, ਘੁੰਮਣਾ ਫਿਰਨਾ। ਤੇ ਜੇ ਈ ਰਿਕਸ਼ਾ ਵੀ ਚੱਲਦੇ ਅੰਦਰ, ਈ ਰਿਕਸ਼ੇ ਤੇ ਜੇ ਜਾਣਾ ਫਿਰ 280 ਰੁਪਏ। ਤੇ ਆਹ ਅੰਦਰ ਦਾ ਝਾਕਾ ਆ। ਬਣਾ ਲਵਾਂ ਵੀਡੀਓ ਥੋੜ੍ਹੀ ਜਿਹੀ? ਅੰਦਰ ਨੇ ਆ, ਠੀਕ ਹੈ। ਤੇ ਆਹ ਜੀ ਅੰਦਰਲਾ ਝਾਕਾ ਇਹਦਾ। ਤੇ ਇਹ ਜਿਹੜਾ ਜੰਬੋ ਜ਼ੂ ਆ ਜੀ, ਇਹ ਆਪਣੇ ਜੰਮੂ ਤੋਂ 15 ਕੁ ਕਿਲੋਮੀਟਰ ਦੀ ਦੂਰੀ ਤੇ ਆ, ਕਟੜਾ ਰੋਡ ਤੇ, ਜੰਮੂ ਤੋਂ ਕਟੜਾ ਰੋਡ ਤੇ। ਹਾਂਜੀ।
इधर से कटरा जो है ना, कटरा जो है, इधर से
हाँ।
कितना?
30 किलोमीटर होगा।
कटड़ा 30 ਕਿਲੋਮੀਟਰ होगा जहाँ से। ਠੀਕ ਆ, 30 ਕਿਲੋਮੀਟਰ ਹੈ ਇੱਥੋਂ ਕਟੜਾ। ਕਿਤੇ ਕਿਤੇ ਆ ਵੀ ਹਾਲਤ ਹੋ ਜਾਂਦੀ ਹੈ ਘੋੜੇ ਦੀ, ਨਖਰਾ ਕਰ ਜਾਂਦਾ ਕਿਤੇ ਕਿਤੇ ਇਹ। ਘੋੜਾ ਹੋ ਗਿਆ ਪੈਂਚਰ। ਤੇ ਇੱਧਰ ਹੁਣ ਆਪਾਂ ਛਾਵੇਂ ਜਿਹਾ ਰੱਖ ਕੇ ਸਮਾਨ ਖੋਲ੍ਹ ਲਿਆ ਆ, ਲਾਉਨੇ ਆ। ਉਧਰ ਉਹ ਸਾਹਮਣੇ ਦੁਕਾਨ ਵੀ ਸੀਗੀ ਵੈਸੇ, ਉਹਨੂੰ ਮਿੰਨਤ ਤਰਲਾ ਕੀਤਾ ਪਰ ਨਹੀਂ ਮੰਨਿਆ। ਪਰ ਕਈ ਬੰਦੇ ਵਧੀਆ ਵੀ ਹੁੰਦੇ ਆ, ਤੇ ਉਹ ਨਖਰੇ ਬਹੁਤ ਕਰ ਗਿਆ ਤੇ ਕਿੰਨੇ ਹੀ ਗਿਣਾ ਤੇ ਉਹਨੇ ਬਹਾਨੇ, ਆਹ ਹੈ ਨਹੀਂ, ਉਹ ਹੈ ਨਹੀਂ, ਵੱਡੀ ਗੱਡੀਆਂ ਦਾ ਆ, ਯਾਨੀ ਕਿ ਕਿਹੜੇ ਕਿਹੜੇ ਦੱਸਾਂ। ਫਿਰ ਮੈਂ ਕਿਹਾ ਆਪੇ ਹੀ ਹਿੰਮਤ ਮਾਰਦੇ ਆ, ਜਾਂ ਮੈਂ ਕਿਹਾ ਟੂਬ ਹੀ ਬਦਲ ਦੇਵਾਂਗੇ, ਬਾਹਲੀ ਗੱਲ ਹੋਈ। ਤੇ ਹੁਣ ਬਣ ਗਈ ਆ ਗੱਲ, ਹੁਣ ਕੱਸਦੇ ਆ ਇਹਨੂੰ ਪਹਿਲਾਂ। ਇੱਧਰ ਸਾਈਕਲਾਂ ਦੇ ਪੈਂਚਰ ਹੋਣ ਦਾ ਵੱਡਾ ਕਾਰਨ ਪਤਾ ਕੀ ਆ? ਟ੍ਰੈਫਿਕ ਜ਼ਿਆਦਾ ਆ। ਦੇਖੋ ਰੋਡ ਬਹੁਤ ਚੱਲਦਾ ਆ। ਇਹ ਤਾਂ ਆਪਾਂ ਉੱਦਾਂ ਹੁਣ ਉਲਟ ਪਾਸੇ ਆ ਗਏ ਆ, ਕਰਕੇ ਢਾਬਾ ਦਿਸ ਪਿਆ, ਮੈਂ ਕਿਹਾ ਚਾਹ ਪੀ ਲਈਏ। ਤੇ ਆਹ ਕਿਨਾਰੀ ਤੇ ਆਪਾਂ ਨੂੰ ਚੱਲਣਾ ਪੈਂਦਾ ਆ। ਆਹ ਦੇਖੋ, ਆਹ ਕਿਨਾਰੀ ਦਾ ਬਜਰ ਜਿਹਾ। ਇੱਥੇ ਤੁਹਾਨੂੰ ਪਤਾ ਕਿੱਲਾਂ ਕੁੱਲਾਂ, ਮੇਖਾਂ ਮੂਖਾਂ, ਤਾਰਾਂ ਟਰੱਕਾਂ ਦੀਆਂ, ਟਾਇਰਾਂ ਦੀਆਂ ਬਹੁਤ ਹੁੰਦੀਆਂ। ਤੇ ਰੋਡ ਆਪੇ ਦੇਖ ਲਓ ਤੁਸੀਂ ਕਿੰਨਾ ਚੱਲਦਾ ਆ। ਉਸੇ ਹੱਥ ਆਪਾਂ ਜਾਣਾ ਜਿਸ ਹੱਥ ਗੱਡੀਆਂ ਜਾਂਦੀਆਂ ਆ। ਤੇ ਇਹ ਕਾਰਨ ਕਰਕੇ ਇਹ 'ਚ ਤਾਰ ਤੂਰ ਵੜ ਜਾਂਦੀ ਬਰੀਕ ਜਿਹੀ ਕੋਈ ਨਾ ਕੋਈ ਹੁੰਦਾ, ਬਰੀਕ ਤਾਰਾਂ ਨਾਲ ਹੀ ਹਮੇਸ਼ਾ ਪੈਂਚਰ। ਤੇ ਇਹ ਕਾਰਨ ਆ ਇੱਥੇ ਪੈਂਚਰ ਹੋਣ ਦਾ ਇਹਨਾਂ ਦੇ। ਤੇ ਢਾਬਾ ਦਿਖ ਪਿਆ ਆ, ਚਾਹ ਪੀਏ ਘੁੱਟ ਯਾਰ, ਜਿੰਨੀ ਕਾਹਲੀ ਕਰਦੇ ਉਨਾ ਹੀ ਟਾਈਮ ਲੇਟ ਹੋ ਜਾਂਦਾ ਆ। ਤੇ ਅੱਜ ਤਾਂ ਧੁੱਪ 'ਚ ਮੱਥਾ ਮਾਰਨਾ ਪੈਣਾ ਸਾਰਾ ਦਿਨ। ਲਓ ਜੀ, ਪਤਾ ਨਹੀਂ ਕੀ ਚੱਕਰ ਆ, ਅੱਜ ਦਾ ਘੋੜਾ ਅੜੀਆਂ ਹੀ ਕਰੀ ਜਾਂਦਾ ਆ। ਦੂਜੀ ਵਾਰੀ ਫੇਰ ਪੈਂਚਰ ਹੋ ਗਿਆ, ਹੋਇਆ ਵੀ ਮੋਹਰਲੇ ਚੱਕਾ ਫੇਰ। ਚੱਕਰ ਪਤਾ ਕੀ ਆ, ਆਹ ਲੋਕਾਂ ਨੇ ਆ ਦੇਖੋ, ਆਹ ਦੇ ਕੱਚ ਕਿੱਦਾਂ ਸਿੱਟਿਆ ਆ ਰਾਹਾਂ ਦੇ ਵਿੱਚ।
Resuming right.
ਇਹ ਯਾਰ ਆਪਣੇ ਲੋਕਾਂ ਦੀ ਬਹੁਤ ਮਾੜੀ ਆਦਤ ਆ। ਬਸ ਚੱਲਦੇ ਰੋਡ ਤੋਂ ਇਦਾਂ ਯਾਰ, ਇੱਧਰ ਤੁਸੀਂ ਪਹਾੜਾਂ ਦੇ ਵਿੱਚ ਮੰਨਦੇ ਆ ਇੰਜੋਏ ਕਰਨ ਆਉਂਦੇ ਆ, ਪਰ ਇਹ ਕੋਈ ਇੰਜੋਏ ਨਹੀਂ ਹੁੰਦਾ ਯਾਰ। ਤੁਸੀਂ ਆਪ ਪੀ ਕੇ ਗੋਡ ਫਾਦਰ ਤੇ ਬਾਅਦ ਵਿੱਚ ਚੱਲਦੇ ਰੋਡ ਤੋਂ ਚੱਕ ਕੇ ਬੋਤਲ ਸੜਕ ਤੇ ਮਾਰਦੇ ਆ। ਉਹ ਅੱਧਾ ਕੱਚ ਤਾਂ ਇਦਾਂ ਉੱਪਰ ਖਿੱਲਰ ਜਾਂਦਾ ਆ ਤੇ ਅੱਧਾ ਕੁ ਇੱਧਰ ਆ ਡਿੱਗਦਾ ਆ। ਇੰਜੋਏ ਕਰੋ ਯਾਰ, ਬਣਿਆ ਹੈ ਜ਼ਿੰਦਗੀ ਦੀ ਮਸਤੀ ਮਾਰਨੀ, ਪਰ ਇਹ ਥੋੜ੍ਹੋ ਆ ਵੀ ਤੁਸੀਂ ਅਗਲਿਆਂ ਦਾ ਸਾਰਾ ਘਰੇ ਹੀ ਆ ਉਹਨਾਂ ਦਾ ਇਹ ਯਾਰ। ਜੰਮੂ ਕਸ਼ਮੀਰ ਤੁਸੀਂ ਗੰਦਾ ਕਰਦੇ ਆ, ਜੇ ਤੁਹਾਡੇ ਘਰ ਆ ਕੇ ਕੋਈ ਗੰਦ ਪਾਵੇ ਤਾਂ ਤੁਸੀਂ ਕਿੱਦਾਂ ਗਾਲਾਂ ਕੱਢਦੇ ਹੁੰਦੇ ਆ। ਇਸ ਕਰਕੇ ਜਿਹੜੇ ਵੀ ਭੈਣ ਭਰਾ ਘੁੰਮਣ ਫਿਰਨ ਆਉਂਦੇ ਆ ਭਰਾ, ਥੋੜ੍ਹਾ ਬਹੁਤਾ ਦੇਖਿਆ ਕਰੋ। ਅੱਛਾ, ਪੀ ਕੇ ਘੁੱਟ ਕਹਿ ਦੇਣਗੇ डर के आगे जीत है, ਸਾਲੇ ਜੀਤ ਦੇ। ਮੇਰੇ ਵਰਗਾ ਇਦਾਂ ਫੇਰ ਖੱਜਲ ਹੁੰਦਾ ਆ ਤੁਹਾਡੀਆਂ ਅਣਗਹਿਲੀਆਂ ਨਾਲ, ਗਲਤੀਆਂ ਤੁਹਾਡੀਆਂ ਨਾਲ।
ਆ ਜਾਓ ਹੁਣ, ਟਿਊਬ ਹੀ ਬਦਲ ਦੇਣੀ ਹੁਣ ਆਪਾਂ।
Resuming right.
Tube ਹੈਗੀਆਂ ਆਪਣੇ ਕੋਲ ਵਾਧੂ, ਟਿਊਬ ਬਦਲ ਦੇਣੀ ਆ ਆਹ, ਫੇਰ ਦੇਖਦੇ ਆ। ਲਓ ਬਈ, ਟਿਊਬ ਆਪਾਂ ਦਿੱਤੀ ਇਹਦੀ ਬਦਲ ਹੁਣ, ਉਹ ਟਿਊਬ ਆਪਾਂ ਰੱਖ ਲਈ ਆ, ਫਿਰ ਰਾਹ ਵਾਟੇ ਕਿਤੇ ਪੈਂਚਰ ਨੂੰ ਲਵਾ ਲਵਾਂਗੇ। ਘੋੜਿਆ ਹੁਣ ਨਾ ਯਾਰ ਡਰਾਮਾ ਕਰੀਂ ਕੋਈ, ਅੱਕ ਗਿਆ ਯਾਰ। ਦੋ ਵਾਰੀ ਆ 6-7 ਕਿਲੋਮੀਟਰ ਦੇ ਵਿੱਚ ਹੀ ਆਪਾਂ ਨੂੰ ਦੇਖ ਲਾ ਜ਼ੋਰ ਲਵਾਤਾ ਤੇ ਮੇਰਾ ਦੁੱਗਣਾ, ਇੰਨਾ ਸਫ਼ਰ ਕੱਢਦੇ ਜ਼ੋਰ ਨਹੀਂ ਲੱਗਣਾ ਸੀ। ਚੱਲ ਹੁਣ ਮੇਰਾ ਭਰਾ ਉੜਿਆ ਜਾਈਂ, ਦਬੀਂ ਨਾ ਹੁਣ। ਚਲੋ ਜੀ, ਛੱਡਦੇ ਆ ਲਗਾਮਾਂ ਘੋੜੇ ਦੀਆਂ, ਪਰ ਉਧਰ ਪਹਿਲਾਂ ਭਾਈ ਇੱਕ ਉਹ ਰੋਡ ਦੇ ਪਰਲੇ ਪਾਸੇ ਤੁਹਾਨੂੰ ਦੀਂਹਦਾ ਹੋਣਾ ਵੀਰ ਮੋਟਰਸਾਈਕਲ ਤੇ ਲੱਗਾ ਆ, ਉਹਨਾਂ ਦੀ ਚੈਨ ਟੁੱਟ ਗਈ ਸੀਗੀ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਸੰਦਾ ਜਿਹਾ ਦਿੱਤਾ ਆਪਾਂ ਆਪਣੇ ਕੋਲੋਂ। ਮੈਂ ਕਿਹਾ ਵੀ ਇਹਨਾਂ ਕੱਢ ਲਓ ਵੀਰ, ਕਿਉਂਕਿ ਮੈਨੂੰ ਪਤਾ, ਮੈਂ ਕਿਹਾ ਭਰਾ ਜਦੋਂ ਰਾਹ ਵਾਟੇ ਖੱਜਲ ਖਰਾਬੀ ਹੁੰਦੀ ਤਾਂ ਬੰਦਾ ਦੁਖੀ ਕਿੰਨਾ ਹੁੰਦਾ। ਤੇ ਹੁਣ ਵੀਰ ਲੱਗਾ ਆ ਉਧਰ, ਤੇ ਫਿਰ ਉਹ ਤੋਂ ਆਪਣਾ ਸੰਦਾ ਥੋੜਾ ਲੈ ਕੇ ਫੇਰ ਵਧਦੇ ਆ ਸਫ਼ਰ ਵੱਲ। ਲਓ ਜੀ, ਘੋੜੇ ਦੀਆਂ ਲਗਾਮਾਂ ਆਪਾਂ ਛੱਡੀਆਂ ਹੀ ਆ। ਟੋਲ ਪਲਾਜ਼ਾ ਆਪਾਂ ਪਾਰ ਕਰ ਲਿਆ, ਬੰਨ ਟੋਲ ਪਲਾਜ਼ਾ ਨਗਰੋਟਾ ਦਾ ਆਇਆ ਇਹ ਟੋਲ ਪਲਾਜ਼ਾ ਨਗਰੋਟਾ। ਤੇ ਰਸ਼ ਦੇਖ ਲਓ ਇਸ ਰੋਡ ਤੇ, ਜਾਮ ਵੀ ਬਹੁਤ ਲੱਗਦਾ ਆ ਤੇ ਰੋਡ ਚੱਲਦਾ ਬਹੁਤ ਆ, ਬਾਹਲਾ ਜ਼ਿਆਦਾ ਹੀ ਆਵਾਜਾਈ ਹੈ ਇਸ ਰੋਡ ਤੇ। ਲਓ ਬਾਈ, ਗਰਮੀ ਬਹੁਤ ਆ, ਟੋਲ ਪਲਾਜ਼ਾ ਤੇ ਲੱਗੀ ਆ ਛਬੀਲ, ਤੇ ਮੈਂ ਕਿਹਾ ਕਿਉਂ ਨਾ ਫੇਰ ਜਲ ਛਕ ਕੇ ਜਾਈਏ। ਪਾਣੀ ਤਾਂ ਜਿੰਨਾ ਪੀ ਹੋਵੇ ਉਨਾ ਹੀ ਥੋੜਾ ਸਫ਼ਰ ਦੇ ਵਿੱਚ, ਗਰਮੀ ਬਹੁਤ ਆ। ਆਹਾ ਹਾ, ਨਜ਼ਾਰਾ ਵੱਜ ਗਿਆ। ਯਾਨੀ ਬਾਈਆਂ ਨੇ ਗੂੰਦ ਕਤੀਰਾ ਖੁੱਲੇ ਦਿਲ ਨਾਲ ਹੀ ਸਿੱਟਿਆ ਵਿੱਚ। ਇਹ ਚੱਕੂ ਗਰਮੀ ਰੁੜਕੀ ਵਾਲਿਆ ਹੁਣ। ਉਹ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਆ ਦੇਖੋ ਜੀ, ਬਜ਼ੁਰਗ ਚੱਲੇ ਆਪਣੇ ਆਗਰਾ ਤੋਂ ਨਾ, ਆਗਰਾ ਤੋਂ ਚੱਲੇ ਆ।
जिला हाथरस है, यूपी में।
यूपी में। हाँ। तो वैष्णो देवी जा रहे हो?
हाँ जी।
वैष्णो देवी कितने दिन हो गए चले हुए?
आज नौवां दिन है।
ਨੌਵਾਂ ਦਿਨ?
हाँ।
ਨੌਵਾਂ ਦਿਨ ਅੱਜ ਦੇਖ ਲਓ ਬਜ਼ੁਰਗ ਇੱਥੇ ਪਹੁੰਚ ਗਏ ਆ। ਤੇ ਸਾਡੇ ਵਾਲੇ ਕਹਿੰਦੇ ਰਹਿੰਦੇ ਆ ਗੋਡੇ ਦੁਖਦੇ ਆ, ਲੱਤਾਂ ਦੁਖਦੀਆਂ ਆ। ਤੇ ਬਾਬਾ ਦੇਖ ਲਓ, ਸਾਈਕਲ ਵੀ ਬਾਬੇ ਕੋਲ ਦੇਸੀ ਆ ਤੇ ਬਜ਼ੁਰਗ ਪਟਾਕੇ ਹੀ ਪਾਉਂਦੇ ਜਾਂਦੇ ਆ।
ਬਹੁਤ ਵਧੀਆ ਲੱਗਾ ਜੀ ਦੇਖ ਕੇ ਤੁਹਾਨੂੰ।
हाँ जी।
बहुत बढ़िया लगा आपको देख के।
अच्छा।
हमारा भी हौसला बढ़ता है आपकी तरफ देखकर। ਚਾਹੇ ਕੋਈ ਸ਼ਰਧਾ ਨਾਲ ਜਾਓ, ਚਾਹੇ ਉਦਾਂ ਪਹਾੜਾਂ ਦਾ ਆਨੰਦ ਮਾਣਨ ਜਾਓ, ਤੇ ਘਰੋਂ ਜ਼ਰੂਰ ਨਿਕਲਣਾ ਚਾਹੀਦਾ ਆ। ਕਿ ਨਹੀਂ ਬਾਬਾ, ਕੁਛ ਕਹਿਣਾ ਚਾਹੋਗੇ ਆਪ ਬਜ਼ੁਰਗੋ?
हाँ।
कुछ बोलना चाहोगे?
अब क्या बोले, वैसे तो मैं कई बार यात्रा कर चुका हूँ।
कहाँ कहाँ की कर चुके हो?
कांगड़ा मंदिर की, नगरकोट, ज्वाला जी।
ज्वाला जी कांगड़ा, हाँ।
हाँ।
ठीक है।
वो अभी वहाँ होके जाऊँगा।
अभी जहाँ से होकर वो कांगड़ा जाओगे?
हाँ हाँ, नगरकोट, ज्वाला जी।
ठीक है, ठीक है।
हरिद्वार।
हरिद्वार है, सही है, सही है। कितने दिन का प्लान किया आपने?
है, 20 दिन का है कम से कम।
20 दिन का ना?
हाँ।
ठीक है।
20 से ऊपर ही लगेगा।
ठीक है।
20 से कम नहीं है।
सही है, सही है। एक दिन में कितना निकाल देते हो?
100 किलोमीटर कम से कम।
100 किलोमीटर निकाल देते हो ना?
हाँ।
ये कम हो जाएगा ना पहाड़ी एरिया करके।
हाँ, ये वाला टुकड़ा कम पड़ रहा है।
हाँ जी, हाँ जी।
अब सुबह पठान यहाँ से जम्मू से चले सुबह।
सुबह जम्मू से चले ना?
हाँ।
सही सही। कितने बजे चले थे?
सुबह चले थे 5 बजे करीब।
5 बजे ना?
हाँ।
सही है, सही है। मैं भी जम्मू से चला था।
हाँ।
सही है, सही है।
आप भी वैसे कल पठानकोट से मिल रहे थे, कई बार निकले थे आप।
अच्छा अच्छा, पठानकोट, हाँ, निकला था।
हाँ।
हाँ, सही है, सही है, सही है। बढ़िया लगा आपसे मिलकर, दिल को खुशी हुई। आपकी यात्रा सफल हो।
चलो।
ਇਹ ਆ ਜੀ।
माता रानी की
ਹਾਂ, ਬਜ਼ੁਰਗਾਂ ਦਾ ਦੇਖ ਲਓ ਸਟੈਮਨਾ, 100 ਕਿਲੋਮੀਟਰ ਦਿਹਾੜੀ ਦਾ ਕੱਢ ਦਿੰਦੇ, ਉਹ ਵੀ ਦੇਸੀ ਸਾਈਕਲ ਤੇ।
हाँ।
ਤੇ ਸਾਡੇ ਵਾਲੇ ਕਹਿ ਦਿੰਦੇ ਆਹ ਨਹੀਂ ਸਾਈਕਲ ਤੇ ਉਹ ਨਹੀਂ ਸਾਈਕਲ, ਆਹ ਚਾਹੀਦਾ ਤੇ ਉਹ ਚਾਹੀਦਾ ਆ। ਬਾਕੀ ਜਜ਼ਬਾ ਚਾਹੀਦਾ ਬਜ਼ੁਰਗੋ, ਕਿ ਨਹੀਂ? ਹੌਸਲਾ ਚਾਹੀਦਾ ਆ, ਜਿੱਥੇ ਮਰਜ਼ੀ ਜਾ ਸਕਦਾ ਬੰਦਾ।
मेरा तो पैर भी खराब है।
अच्छा, पैर में चोट है?
हाँ, जला हुआ है, दौरा पड़ जाता है मुझे।
ਠੀਕ ਆ, ਬਾਪੂ ਦਾ ਪੈਰ ਵੀ ਦੇਖ ਲਓ ਜੀ, ਇਦਾਂ ਆ, ਫੇਰ ਵੀ ਬਾਪੂ ਜੀ ਸਾਈਕਲਿੰਗ ਕਰ ਰਹੇ ਆ ਤੇ 100 ਕਿਲੋਮੀਟਰ ਸਾਈਕਲ ਤੇ ਸਫ਼ਰ ਕੱਢ ਦਿੱਤਾ।
कृपा है।
ਬਿਲਕੁਲ ਬਿਲਕੁਲ ਜੀ, ਸਲੂਟ ਹੈ ਜੀ ਤੁਹਾਨੂੰ ਬਜ਼ੁਰਗੋ, ਸਲੂਟ ਆ।
Right.
ਹਾਂਜੀ ਜੀ, ਸਫ਼ਰ ਰਹਿ ਗਿਆ ਆਪਣਾ 40 ਕਿਲੋਮੀਟਰ ਦਾ ਤੇ ਕਟੜਾ ਤੱਕ ਤਾਂ ਕਹਿੰਦੇ ਵੀ ਚੜ੍ਹਾਈ ਆ ਆਹ ਸਾਰੀ।
Pausing right.
ਇਸ ਕਰਕੇ ਜ਼ੋਰ ਲੱਗਣਾ ਵਾਹਵਾ। ਅੱਗੇ ਦਾ ਹੱਲੇ ਪਤਾ ਨਹੀਂ ਆਪਾਂ ਨੂੰ ਚੜ੍ਹਾਈ ਪੈਣੀ ਆ ਕਿ ਉਤਰਾਈ ਆਊਗੀ। ਤੇ ਇਸ ਕਰਕੇ ਅੱਜ ਰੋਟੀ ਪਾਣੀ ਵੀ ਖਾਣ ਨੂੰ ਦਿਲ ਨਹੀਂ ਕੀਤਾ।
Resuming right.
ਖਰੇ ਤਾਂ ਗਰਮੀ ਪੈ ਗਈ ਆ ਤੇ ਖਰੇ ਪਾਣੀ ਬਹੁਤ ਜ਼ਿਆਦਾ ਪੀ ਹੋਇਆ ਆ ਅੱਜ, ਇਹ ਚੱਕਰ ਹੋਇਆ। ਤੇ ਆਪਾਂ ਇੱਥੇ ਹੁਣ ਇੱਕ ਆਪਾਂ ਨੂੰ ਆਪਣੇ ਮਗਰ ਦਾ ਹੁੰਦੀ ਦਾ ਹੁਣ ਦੁਕਾਨ ਜਿਹੀ ਤੇ ਉਹ ਵਾਲੀ, ਤੇ ਆਪਾਂ ਇੱਥੋਂ ਦਹੀਂ ਲੈ ਕੇ, ਦਹੀਂ ਦੀ ਲੱਸੀ ਬਣਾ ਕੇ ਤੇ ਵਿੱਚ ਮਿੱਠਾ ਸੁੱਟ ਕੇ ਘਾਟ ਪੂਰੀ ਕਰ ਲਈ ਆ ਰੋਟੀ ਦੀ।
Pausing right. Resuming right.
ਤੇ ਰੁਕਣ ਦਾ ਕਾਰਨ ਇਹ ਆ, ਪਿੱਛੇ ਤੁਹਾਨੂੰ ਦੂਜੇ ਤਰ੍ਹਾਂ ਕੈਮਰਾ ਘੁਮਾ ਕੇ ਦਿਖਾਲਦੇ ਆ।
ਗਰਮੀ ਬਹੁਤ ਜ਼ਿਆਦਾ ਆ, ਮਾੜਾ ਵੀ ਫਰਕ ਨਹੀਂ ਹੈਗਾ ਟੈਂਪਰੇਚਰ ਦਾ ਆਪਣਾ ਜਾਂ ਪੰਜਾਬ ਦਾ। ਤੇ ਇਸ ਕਰਕੇ ਆਪਾਂ ਨੂੰ ਆਹ ਪਿੱਪਲ ਦਿਖ ਪਿਆ ਹੈਗਾ, ਛਾਂ ਬੋਹੜ ਦੀ ਮਾਣਦੇ ਆ ਮੈਂ ਕਿਹਾ, ਤੇ ਇਸ ਕਰਕੇ ਇੱਥੇ ਰੁਕ ਗਏ ਆ। ਮੈਂ ਕਿਹਾ ਇੱਥੇ 10 ਮਿੰਟ ਰੈਸਟ ਕਰਦੇ ਆ, ਯਾਨੀ ਕਿ 10 ਮਿੰਟ ਨਹੀਂ, ਘੰਟਾ ਕੁ ਰੁਕਦੇ ਆ। ਘੰਟਾ ਕੁ ਰੁਕ ਕੇ ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਅੱਜ ਰੋਟੀ ਪਾਣੀ ਆਪਾਂ ਕੈਂਸਲ ਹੀ ਕਰ ਦੇਣਾ ਆ। ਘੋੜੇ ਦੀਆਂ ਆਪਾਂ ਲਗਾਮਾਂ ਛੱਡਤੀਆਂ ਆ, ਪਰ ਆ ਮੈਂ ਕਿਹਾ ਤੁਹਾਨੂੰ ਆਲਾ ਦੁਆਲਾ ਦਿਖਾ ਦਈਏ ਥੋੜ੍ਹਾ ਜਿਹਾ। ਦੇਖੋ ਆਲਾ ਦੁਆਲਾ। ਤੇ ਅੱਗ ਦਾ ਰੌਲਾ ਕੱਲਾ ਪੰਜਾਬ 'ਚ ਹੀ ਨਹੀਂ, ਥੋੜ੍ਹਾ ਜ਼ੂਮ ਕਰਕੇ ਦਿਖਾ ਲੈਂਦੇ ਤੁਹਾਨੂੰ। ਇਹ ਪਹਾੜਾਂ ਏਰੀਏ ਵਾਲੇ ਵੀ ਨਹੀਂ ਟਲਦੇ ਹੈਗੇ, ਇਹਨਾਂ ਦੀ ਵੀ ਬੇਸਮਝੇ ਹੋਏ ਆ ਲੋਕ। ਅੱਗ ਦੇਖੋ ਲਾਈ, ਉਹ ਜੰਗਲ 'ਚ ਲੱਗੀ ਆ ਤੇ ਆ ਸਾਰਾ ਇਹ ਧੂੰਆਂ ਧੂੰਆਂ ਸਾਰਾ ਹੀ ਆਹ ਉਹ ਅੱਗ ਦੇ ਕਾਰਨ ਹੀ ਹੋਇਆ ਆ। ਤੇ ਦਰਖਤ ਤਾਂ ਯਾਰ ਅੱਗੇ ਹੀ ਬਹੁਤ ਥੋੜ੍ਹੇ ਬਚੇ ਆ ਨਾ, ਇਹਨਾਂ ਦੇ ਕੋਲ ਦਰਖਤਾਂ ਦਾ ਖਜ਼ਾਨਾ ਹੈਗਾ ਆ, ਪਰ ਇਹਨਾਂ ਨੂੰ ਵੀ ਲੱਗਦਾ ਦਰਖਤਾਂ ਦੀ ਕੀਮਤ ਨਹੀਂ ਪਤਾ ਹੈਗੀ। ਤੇ ਦੇਖੋ ਕਿੱਦਾਂ ਉਹ ਅੱਗ ਲੱਗੀ ਆ, ਇਹ ਵੀ ਦਰਖਤਾਂ ਦਾ ਨੁਕਸਾਨ ਹੀ ਕਰੀ ਜਾਂਦੇ ਆ। ਆਉਣ ਵਾਲੇ ਸਮੇਂ 'ਚ ਲੱਗ ਜਾਣਾ ਪਤਾ, ਇਹਨਾਂ ਨੂੰ ਵੀ ਆ ਜਾਣੀ ਆ ਸਮਝ। ਦਰਖਤ ਤਾਂ ਬਹੁਤ ਜ਼ਰੂਰੀ ਆ। ਜਾਣੀ ਇੰਨੀ ਗੱਲ ਆ, ਜਿਹੜੇ ਆਪਣੇ ਵਰਗੇ 80-82 ਮਾਡਲ ਆ ਨਾ, ਜੇ ਰੱਬ ਨੇ ਇਹਨਾਂ ਨੂੰ 20 ਕੁ ਸਾਲ ਜ਼ਿੰਦਗੀ ਬਖਸ਼ ਦਿੱਤੀ ਆਪਣਾ 80-82 ਮਾਡਲ ਵਾਲਿਆਂ ਨੂੰ, ਤਾਂ ਆਪਾਂ ਆਪਣੇ ਅੱਖੀਂ ਦੇਖ ਲੈਣਾ ਇੱਥੇ ਦਰਖਤਾਂ ਤੋਂ ਵਾਂਝੇ ਹੋ ਕੇ ਬਹਿ ਜਾਣਾ ਆਪਾਂ ਤੇ ਤਰਸਣਾ ਆ ਦਰਖਤਾਂ ਨੂੰ ਤੇ ਪਾਣੀ ਨੂੰ। ਪਾਣੀ ਤੇ ਦਰਖਤ ਦੇ ਨਾਲ ਹੀ ਜੀਵਨ ਆ, ਪਰ ਇਹ ਨਸ਼ਟ ਕਰੀ ਜਾਂਦਾ ਆ।
Right.
ਦੇਖੋ ਕੀ ਬਣਿਆ ਆ ਸਾਹਮਣੇ, ਸਾਰੇ ਧੂੰਆਂ ਹੀ ਧੂੰਆਂ ਆ। ਇਹ ਧੂੰਆਂ ਸਾਰਾ ਅੱਗ ਦੇ ਕਾਰਨ ਆ। ਉਹ ਅੱਗ ਲੱਗੀ ਸ਼ਾਇਦ ਤੁਹਾਨੂੰ ਦੀਂਹਦੀ ਵੀ ਹੋਵੇ ਜੀ। ਜਿੱਦਾਂ ਜੀ ਪਤਾ ਹੀ ਆ ਤੁਹਾਨੂੰ, ਆਪਾਂ ਦੱਸਿਆ ਸੀਗਾ ਵੀ ਅੱਜ ਗਰਮੀ ਹੀ ਪੈ ਗਈ ਖਰੇ, ਤੇ ਰੋਟੀ ਪਾਣੀ ਅੱਜ ਆਪਾਂ ਖਾਧਾ ਨਹੀਂ ਸੀਗਾ। ਤੇ ਇਹੀ ਚੱਕਰ 'ਚ ਫਿਰ ਸੋਚਿਆ ਯਾਰ ਕਿਤੇ ਫਰੂਟ ਖਾਵਾਂਗੇ, ਪਰ ਰੱਬ ਨੇ ਐਨ ਨੇੜੇ ਹੋ ਕੇ ਸੁਣੀ ਆ। ਇੱਥੋਂ ਰੋਡ ਤੇ ਲੰਘਦੇ ਹੋਏ ਬਾਈਆਂ ਨੇ ਇੱਥੇ ਲੰਗਰ ਲਾਇਆ ਸੀਗਾ ਆਪਣੇ ਹਦਵਾਣੇ ਦਾ। ਤੇ ਜਿੱਦਾਂ ਚਾਹਨਾ ਸੀ ਵੀ ਫਰੂਟ ਖਾਣਾ ਆ, ਤੇ ਆਪਾਂ ਨੂੰ ਸੀਗਾ ਵੀ ਠੰਡਾ ਆ, ਖਰੇ ਵੇਚਦੇ ਆ, ਪਰ ਨਹੀਂ, ਬਾਈਆਂ ਨੇ ਲੰਗਰ ਲਾਇਆ ਆ ਤੇ ਆਪਾਂ ਰੱਜ ਕੇ ਖਾਧਾ ਪੂਰਾ। ਬਾਈ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ, ਹੈਂ, ਜਿਹੜਾ ਲਾਇਆ ਤੁਸੀਂ ਲੰਗਰ, ਬਹੁਤ ਵਧੀਆ ਕੰਮ ਕੀਤਾ। ਉੱਤੋਂ ਗਰਮੀ ਦਾ ਮੌਸਮ ਆ ਭਾਜੀ। ਹਾਂ, ਤੇ ਬਾਈਆਂ ਨੇ ਪਹਿਲਾਂ ਆਪਾਂ ਖੜੇ ਸੁਣਿਆ ਸੀਗਾ, ਬਾਈਆਂ ਨੇ ਪਹਿਲਾਂ ਠੰਡੇ ਦਾ ਲਾਇਆ ਸੀਗਾ ਲੰਗਰ ਆਪਣੇ, ਤੇ ਠੰਡੇ ਚ ਲਾਏ ਸੀਗੇ। ਗਰਮੀ ਦਾ ਮੌਸਮ ਆ, ਬਹੁਤ ਵਧੀਆ ਭਾਜੀ ਪੁੰਨ ਖੱਟ ਰਹੇ ਆ। ਠੀਕ ਹੈ ਜੀ। ਤੇ ਇੱਥੇ ਲੋਕਲ ਹੀ ਭਾਜੀ ਫਿਰ?
ਹਾਂਜੀ ਭਾਈ, ਲੋਕਲ ਇੱਥੇ ਦਾ ਹੀ ਭਾਈ, ਕਟਰੇ ਦਾ ਹੀ ਭਾਈ।
ਠੀਕ, ਠੀਕ। ਬਹੁਤ ਧੰਨਵਾਦ ਵੀਰੇ।
ਵਧੀਆ ਭਾਈ।
ਓਏ ਹੋਏ ਹੋਏ, ਕਿਆ ਖੂਬਸੂਰਤ ਨਜ਼ਾਰਾ ਹੈ ਜੀ, ਸਵਾਦ ਆ ਗਿਆ। ਬਾਕੀ ਉਹ ਜਿਹੜੀਆਂ ਤੁਹਾਨੂੰ ਨੀਲੀਆਂ ਜਿਹੀਆਂ ਛੱਡਾਂ ਦੀਂਹਦੀਆਂ, ਲਾਈਨ ਜਿਹੀ ਬਣੀ ਜਾਂਦੀ ਆ ਉਹ ਉੱਪਰ ਤੱਕ, ਇੱਥੋਂ ਤੁਹਾਨੂੰ ਜੱਜਮੈਂਟ ਤਾਂ ਹੋ ਗਈ ਹੋਣੀ ਆ ਨਾ ਵੀ ਆਪਾਂ ਕਿੱਥੇ ਪਹੁੰਚ ਗਏ ਆ। ਤੇ ਉਹ ਸਾਹਮਣੇ ਉੱਪਰਲੀ ਚੋਟੀ ਤੇ ਦੇਖੋ ਤਾਂ ਪਤਾ ਲੱਗਦਾ ਕਿੱਥੇ ਪਹੁੰਚ ਗਏ ਆਪਾਂ। ਆਪਾਂ ਪਹੁੰਚ ਗਏ ਆ ਜੀ, ਗੈਸ ਕਰੋ ਤਾਂ, ਸ਼ਹਿਰ ਕਟੜਾ। ਇਹ ਜਿਹੜੀਆਂ ਨੀਲੀਆਂ ਛੱਡਾਂ, ਉਹ ਜਿਹੜਾ ਰਾਹ ਜਾਂਦਾ ਆ ਵੈਸ਼ਨੋ ਦੇਵੀ ਮੰਦਿਰ ਨੂੰ, ਜਿਹੜਾ ਤੁਰ ਕੇ ਜਾਂਦੇ ਆ। ਤੇ ਆਪਾਂ ਪਰ ਇੱਧਰ ਨੂੰ ਨਹੀਂ ਜਾਣਾ, ਤੇ ਆਪਣਾ ਰੂਟ ਤਾਂ ਹੋਰ ਆ। ਆਪਾਂ ਪਹੁੰਚਣਾ ਡੇਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਅਸਥਾਨ ਤੇ, ਜਿਹੜਾ ਕਿ ਇੱਥੋਂ ਹੈਗਾ ਆ ਹਾਲੇ 25-30 ਕਿਲੋਮੀਟਰ। ਹਨੇਰਾ ਹੋ ਜਾਣਾ ਅੱਜ ਆਪਾਂ ਨੂੰ। ਇੱਥੋਂ ਹੀ ਕਰ ਲਓ ਜੀ ਦਰਸ਼ਨ ਵੈਸ਼ਨੋ ਦੇਵੀ ਮੰਦਿਰ ਦੇ, ਲਵਾ ਲਓ ਮਾਤਾ ਦੇ ਚਰਨਾਂ 'ਚ ਹਾਜ਼ਰੀ। ਤੇ ਇੱਧਰ ਜਹਾਜ਼ ਵੀ ਜਾ ਰਿਹਾ ਆ। ਇਹ ਮੰਦਿਰ ਤੋਂ ਦਰਸ਼ਨ ਕਰਵਾ ਕੇ ਵਾਪਸ ਜਾ ਰਿਹਾ ਆ ਸੰਗਤ ਨੂੰ, ਕਿਉਂਕਿ ਆਪਾਂ ਖੜੇ ਇਹੀ ਦੇਖਦੇ ਸੀਗੇ, ਚਾਰ ਪੰਜ ਜਹਾਜ਼ ਦੇਖੇ। ਆਹ ਦੇ ਇੱਕ ਆਹ ਜਹਾਜ਼ ਜਾ ਰਿਹਾ ਆ, ਇਹ ਮੰਦਿਰ ਨੂੰ ਜਾ ਰਿਹਾ ਆ ਸ਼ਰਧਾਲੂਆਂ ਨੂੰ ਲੈ ਕੇ ਦਰਸ਼ਨ ਕਰਵਾਉਣ। ਚਲੋ ਜੀ, ਤੁਸੀਂ ਇਦਾਂ ਹੀ ਹਾਜ਼ਰੀ ਲਵਾ ਲਓ ਮਾਤਾ ਦੇ ਚਰਨਾਂ 'ਚ। ਲਓ ਜੀ, ਮੈਂ ਕਿਹਾ ਤੁਹਾਨੂੰ ਰੋਡ ਦਿਖਾ ਲਈਏ। ਰੋਡ ਵੈਸੇ ਕਟੜੇ ਤੱਕ ਵੀ ਸਾਰਾ ਵਧੀਆ ਹੀ ਆ, ਪਰ ਆਹ ਰੋਡ ਜਿਹੜਾ ਨਾ ਬਾਹਲਾ ਹੀ ਵਧੀਆ ਆ, ਜ਼ਿਆਦਾ ਹੀ ਸ਼ਕੱਤੀ ਆ। ਤੇ ਵੱਡੀ ਗੱਲ ਇਹ ਆ, ਇੱਧਰ ਨੂੰ ਗੱਡਖਾਨਾ ਹੈ ਨਹੀਂ ਬਾਹਲਾ, ਤੇ ਪੱਧਰਾ ਜਿਹਾ ਰੋਡ ਆ ਬਸ।
Pausing right.
ਘੋੜਾ ਵੀ ਖੜਾ ਆਪਣਾ। ਤੇ ਸਫ਼ਰ ਵੀ ਇੱਧਰ ਨੂੰ ਵਧੀਆ ਨਿਬੜਦਾ, ਚੜ੍ਹਾਈ ਘੱਟ ਹੀ ਪਈ ਆ। ਆਉਂਦੀ ਵਾਰ ਨੂੰ ਸਫ਼ਰ ਆਪਣਾ ਉੱਦਾਂ ਇੱਧਰ ਦੀ ਆ, ਵਾਪਸੀ ਆਪਣੀ, ਤੇ ਆਉਂਦੀ ਵਾਰ ਫਿਰ ਚੜ੍ਹਾਈ ਪਊਗੀ ਸਾਰੀ ਇਹ। ਬਾਕੀ ਦੇਖਦੇ ਆ ਹੁਣ ਕਿੱਥੇ ਕੁ ਤੱਕ ਉਤਰਾਈ ਆ ਤੇ ਕਿੱਥੋਂ ਚੜ੍ਹਾਈ ਆਉਂਦੀ। ਮਾਰਦਾ ਹਾਰਨ JK Jammu and Kashmir. ਪਹਾੜਾਂ ਦੀ ਵੀ ਖੂਬਸੂਰਤੀ ਦੇਖੋ, ਇੱਧਰ ਕਾਲੇ ਹੀ ਕਾਲੇ ਗੱਭੇ ਕਲਰ ਹੋਰ, ਉੱਥੇ ਧੁੱਪ ਪੈਂਦੀ ਆ ਤੇ ਇੱਕ ਪੱਧਰੇ ਜਿਹੇ ਆ, ਤੇ ਇੱਧਰ ਵੀ ਵੱਖਰਾ ਹੀ ਨਜ਼ਾਰਾ। ਇੱਦਾਂ ਸੀਨਰੀਆਂ 'ਚ ਦੇਖਦੇ ਹੁੰਦੇ ਆ ਆਪਾਂ। ਓਏ ਹੋਏ ਹੋਏ ਹੋਏ। ਜਾਂ ਜਦੋਂ ਡਰਾਇੰਗ ਤੇ ਕੰਮ ਮਿਲਦਾ ਹੁੰਦਾ ਸੀਗਾ ਤੇ ਉਦੋਂ ਬਣਾਉਂਦੇ ਹੁੰਦੇ ਸੀਗੇ ਝੌਂਪੜੀ ਬਣਾ ਕੇ ਉਹਦੇ ਪਿਛਲੇ ਪਾਸੇ। ਯਾਦਾਂ ਤਾਜ਼ੀਆਂ ਹੋ ਜਾਂਦੀਆਂ ਬਚਪਨ ਦੀਆਂ।
ਲਓ ਜੀ, ਆਪਾਂ ਇੱਧਰੋਂ ਆਏ ਆ ਕਟੜੇ ਵੱਲੋਂ ਤੇ ਆਹ ਰੋਡ ਚੱਲ ਜਾਂਦਾ ਹੈ ਰਿਆਸੀ, ਜਿਹੜਾ ਕਿ ਜ਼ਿਲ੍ਹਾ ਆ
Pausing right.
ਇੱਥੇ ਦਾ। ਇਹ ਕਸਬਿਆਂ ਨੂੰ, ਪਿੰਡਾਂ ਨੂੰ ਜ਼ਿਲ੍ਹਾ ਲੱਗਦਾ ਰਿਆਸੀ। ਤੇ ਆਪਾਂ ਜਾਣਾ ਆ ਇੱਧਰ।
Resuming right.
ਉਹ ਸਾਹਮਣੇ ਗੇਟ ਆ ਜੀ, ਡੇਰਾ ਬਾਬਾ ਬੰਦਾ ਬਹਾਦਰ ਮੈਮੋਰੀਅਲ ਗੇਟ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਬਾਬਾ ਬੰਦਾ ਬਹਾਦਰ ਮੈਮੋਰੀਅਲ ਗੇਟ। ਲਓ ਜੀ, ਪਹੁੰਚ ਚੱਲੇ ਆ ਆਪਾਂ, ਬਸ 14 ਕਿਲੋਮੀਟਰ ਰਹਿ ਗਿਆ ਇੱਥੋਂ। ਜਦੋਂ ਜੀ ਆਪਾਂ ਮੇਨ ਰੋਡ ਤੋਂ ਇੱਧਰ ਨੂੰ ਗੁਰੂ ਘਰ ਵੱਲ ਨੂੰ ਮੁੜ ਜਾਂਦੇ ਆ, ਜਿੱਥੇ ਆਪਾਂ ਗੇਟ ਦੀ ਦੇਖ ਕੇ ਹਟੇ ਕਲਿੱਪ ਪਹਿਲਾਂ ਪਿੱਛੇ, ਤੇ ਉੱਥੋਂ ਰੋਡ ਸਾਰਾ ਹੀ ਇਦਾਂ ਦਾ ਹੀ ਆ। ਗੱਡੀ ਲਈ ਤਾਂ ਬਾਹਲਾ ਮੁਸ਼ਕਲ ਵਾਲਾ ਰੋਡ ਆ ਇਹ। ਤੇ ਗੱਡੀ ਆਪਾਂ ਨੂੰ ਦਿਸੀਆਂ ਵੀ ਦੋ ਕਈ ਇੱਧਰ ਨੂੰ ਵੀ ਛੋਟੀਆਂ ਮਰੂਤੀਆਂ, ਤੇ ਬਾਕੀ ਕੈਂਟਰ ਕੁੰਟਰ ਵਾਹਵਾ ਲੰਘਦੇ ਆ ਇੱਧਰੋਂ। ਕੈਂਟਰ ਬਥੇਰੇ ਟੱਕਰੇ ਆਪਾਂ ਨੂੰ ਰਾਹ 'ਚ, ਕਿਉਂਕਿ ਚਨਾਬ ਪੈ ਜਾਂਦਾ ਇਹਦੇ ਨਾਲ, ਹਨਾ। ਤੇ ਉੱਥੋਂ ਮਲਬਾ ਮੁਲਬਾ ਇਕੱਠਾ ਕਰਕੇ ਭਰ ਕੇ ਲਿਜਾਂਦੇ ਹੋਣੇ ਆ। ਤੇ ਬਾਕੀ ਇੱਧਰੋਂ ਆ ਕੱਚੀ ਪਹਾੜੀ ਆ ਜਿੱਦਾਂ, ਇਹ ਵੀ ਲੱਗਦਾ ਵੀ ਮੀਂਹ ਦੇ ਕਾਰਨ ਰੋਡ ਤੇ ਆ ਜਾਂਦੀ ਹੋਣੀ ਆ, ਤਾਂ ਕਰਕੇ ਵੀ ਸੜਕ ਦਾ ਹਾਲ ਮੰਦਾ ਆ। ਤੇ ਆ ਪੋਕਲੇਨ ਇਸੇ ਕਰਕੇ ਖੜੀ ਆ। ਤੇ ਆਹ ਦੇਖ ਲਓ, ਤੁਹਾਨੂੰ ਦੀਂਹਦੀ ਆ ਸੜਕ ਨਾ, ਸੜਕ ਬਹੁਤ ਮੰਦਾ ਹਾਲ ਆ। ਤੇ ਆ ਜਾਓ, ਪਹੁੰਚ ਚੱਲੇ ਆਪਾਂ, ਬਸ 4 ਕੁ ਕਿਲੋਮੀਟਰ ਦਾ ਰਹਿ ਗਿਆ ਆਪਣਾ ਸਫ਼ਰ। ਰੋਡ ਦੇ ਹਾਲ ਬਾਹਲੇ ਹੀ ਮੰਦੇ ਆ। ਇੱਕ ਕਿਸਮ ਦੀ ਆਫ ਰੋਡਿੰਗ ਹੀ ਆ। ਆਫ ਰੋਡਿੰਗ ਦਾ ਸਵਾਦ ਲੈਣਾ ਫਿਰ ਵਧੀਆ ਆ। ਜੇ ਕਿਤੇ ਮੀਂਹ ਕਣੀ ਪੈ ਜਾਵੇ ਫੇਰ ਔਖਾ ਆ ਇੱਧਰ ਨੂੰ ਵੀ ਲੰਘਣਾ।
Resuming right.
ਫਿਰ ਤਾਂ ਸਾਈਕਲ ਤੇ ਵੀ ਔਖਾ। ਤੇ ਜਿਹੜੇ ਆਪਾਂ ਨੂੰ ਕੈਂਟਰ ਵਗੈਰਾ ਟੱਕਰਦੇ ਆ, ਉਹ ਇੱਥੋਂ ਹੀ ਜਾਂਦੇ ਆ ਤੇ ਲੋਡ ਹੋ ਕੇ, ਬੱਜਰ ਵਗੈਰਾ ਲੈ ਜਾਂਦੇ ਲੋਡ ਕਰਕੇ। ਉਹ ਲੱਗੀਆਂ ਆ ਮਸ਼ੀਨਾਂ। ਆਹ ਇੱਕ ਮੋਟਰਸਾਈਕਲ ਵਾਲਾ ਵੀ ਲੈ ਟੱਕਰ ਗਿਆ ਬਈ। ਮਾਣੋ ਜੀ ਆਨੰਦ ਫੇ, ਖੂਬਸੂਰਤ ਨਜ਼ਾਰਾ।
Pausing right.
ਪਹਾੜ, ਪਹਾੜਾਂ ਦੇ ਵਿਚਾਲੇ ਰਿਵਰ ਜਿਹੜਾ ਚਨਾਬ ਆ।
ਆਨੰਦ ਆ ਜ਼ਿੰਦਗੀ ਦੇ ਰੁੜਕੀ ਵਾਲਿਆ। ਕੀ ਹਾਲ ਜੀ? ਆਪਾਂ ਪਹੁੰਚ ਗਏ ਸੀਗੇ ਜੀ ਡੇਰਾ ਬਾਬਾ ਬੰਦਾ ਸਿੰਘ ਬਹਾਦਰ, ਤੇ ਆ ਕੇ ਫੇਰ ਕੱਪੜਾ ਲੀੜਾ ਲੱਥਾ ਧੋਣ ਵਾਲਾ ਸੀ, ਉਹ ਧੋਤਾ ਜੀ, ਤੇ ਬਾਕੀ ਨਹਾਤਾ ਧੋਤਾ, ਫੇਰ ਦਰਸ਼ਨ ਕਰਨ ਚਲ ਗਏ ਸੀਗੇ। ਤੇ ਦਰਸ਼ਨ ਕਰਕੇ ਲੇਟ ਹੋ ਗਏ, ਇਸ ਕਰਕੇ ਫਤਿਹ ਵੀ ਨਹੀਂ ਬੁਲਾ ਹੋਈ ਰਾਤ ਦੀ। ਤੇ ਹੁਣ ਪਰਨਾ ਪੁਰਨਾ ਖੁੱਲ੍ਹਾ ਹੀ, ਸੌਣ ਲੱਗਾ, ਚੇਤਾ ਆਇਆ ਤੇ ਮੈਂ ਕਿਹਾ ਚਲੋ ਪਹਿਲਾਂ ਸਤਿ ਸ੍ਰੀ ਅਕਾਲ ਕਰ ਦਈਏ ਰਾਤ ਦੀ, ਹੈ ਨਾ। ਤੇ ਜੀ ਥੋੜ੍ਹੀ ਜਿਹੀ ਜਾਣਕਾਰੀ ਆਪਣੀ ਗਲਤ ਸੀਗੀ, ਇਹ ਆਪਣੇ ਜਨਮ ਸਥਾਨ ਨਹੀਂ ਹੈਗਾ, ਕਿਉਂਕਿ ਮੈਂ ਮਹਿਰੌਲੀ ਜਦੋਂ ਨਾ ਆਪਣੇ ਗਿਆ ਸੀਗਾ, ਸਾਈਕਲ ਸਫ਼ਰ ਕੀਤਾ ਸੀ ਆਪਾਂ ਦਿੱਲੀ, ਜਦੋਂ ਆਪਾਂ ਸ਼ਹੀਦੀ ਸਥਾਨ ਗਏ ਸੀਗੇ, ਉੱਥੇ ਵੀ ਜ਼ਿਕਰ ਰਜੌਰੀ ਦਾ ਹੀ ਕੀਤਾ ਹੈ ਜਨਮ ਸਥਾਨ ਦਾ। ਤੇ ਆਪਾਂ ਕਹਿੰਦੇ ਵੀ ਸੀਗੇ ਰਜੌਰੀ ਆ, ਤੇ ਬਾਈ ਆਪਣੇ ਕੁਛ ਕਹਿੰਦੇ ਸੀ ਨਹੀਂ ਇੱਥੇ ਆ। ਤੇ ਉਹ ਬਾਈਆਂ ਨੂੰ ਥੋੜ੍ਹੀ ਜਿਹੀ ਗਲਤਫਹਿਮੀ ਸੀ, ਉਹ ਵੀ ਕਹਿੰਦੇ ਜਾ ਕੇ ਥੋੜ੍ਹੀ ਜਿਹਾ ਵਧੀਆ ਜਾ ਕੇ ਆ, ਨਾਲੇ ਪਤਾ ਲੱਗ ਜਾਊਗਾ। ਤੇ ਕੁਛ ਆਪਣੇ ਪ੍ਰਚਾਰਕਾਂ ਨੂੰ ਵੀ ਪੁੱਛਿਆ ਸੀ, ਉਹ ਵੀ ਇੱਥੇ ਦੇ ਕਹਿੰਦੇ ਸੀਗੇ, ਪਰ ਸਹੀ ਰਜੌਰੀ ਆ ਜੀ ਜਨਮ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਤੇ ਇੱਥੇ ਤਪ ਸਥਾਨ ਆ, ਪਰ ਇਤਿਹਾਸ ਇੱਥੇ ਦਾ ਵੀ ਇੱਦਾਂ ਦਾ ਆ ਜਿਹਦੇ ਬਾਰੇ ਮੇਰੇ ਹਿਸਾਬ ਦੇ ਨਾਲ 70-80% ਬੰਦਿਆਂ ਨੂੰ ਜਾਣਕਾਰੀ ਨਹੀਂ ਹੋਣੀ। ਆਪਾਂ ਨੂੰ ਵੀ ਹੈ ਨਹੀਂ ਸੀ ਪਹਿਲਾਂ, ਇੱਥੇ ਆ ਕੇ ਹੀ ਹੋਈ ਆ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜਿਹੜੀ 10ਵੀਂ ਪੀੜ੍ਹੀ ਆ ਸ਼ਾਇਦ, ਬਾਕੀ ਸਵੇਰ ਨੂੰ ਦੱਸਾਂਗੇ ਕਨਫਰਮ ਕਰਕੇ, ਉਹ ਵੀ ਇੱਥੇ ਰਹਿੰਦੇ ਆ। ਤੇ ਮਿਲਦੇ ਆ ਜੀ ਫਿਰ ਸਵੇਰ ਨੂੰ, ਨਾਲੇ ਕਰਾਉਂਦੇ ਆ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਤੇ ਨਾਲੇ ਇੱਥੇ ਦੇ ਇਤਿਹਾਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਬਹੁਤ ਕੁਛ ਦੋ ਚਾਰ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਹੈਰਾਨਗੀ ਆਉਂਦੀ ਵੀ ਇੰਨੇ ਚਿਰ ਦੀਆਂ ਇੱਦਾਂ। ਬਾਕੀ ਸਵੇਰ ਨੂੰ ਗੱਲ ਕਰਾਂਗੇ ਆਪਾਂ ਜੀ, ਸਾਂਝੀ ਤੁਹਾਡੇ ਨਾਲ ਕਰਾਂਗੇ ਇਤਿਹਾਸ ਬਾਰੇ ਜਾਣਕਾਰੀ। ਤੇ ਬਾਕੀ ਹੋਰ ਪੁੱਛਾਂਗੇ ਪਹਿਲਾਂ ਸਾਰਾ ਚੰਗੀ ਤਰ੍ਹਾਂ ਕਰਕੇ ਤੇ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ। ਠੀਕ ਹੈ ਜੀ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਜੀ ਫੇਰ ਸਵੇਰ ਨੂੰ।